ਨਾਲ ਨਾਲ ਆਲੂਆਂ ਦੀ ਸਪਰੇਅ ਵੀ ਚੱਲ ਰਹੀ ਆ ਪਰਾਲੀ ਦੇ ਨਾਲ। ਕਰਜੇਟ ਸਪਰੇਅ ਕਰਨੀ ਆ ਆਪਾਂ ਆਲੂਆਂ ਤੇ ਅੱਜ। ਇੱਧਰ ਆਏ ਹੈਗੇ, ਉਧਰੋਂ ਪਰਾਲੀ ਵਾਲੇ ਟਰਾਲੇ ਆਪਣੇ ਭਰੀ ਜਾਂਦੇ ਆ।
ਚਮਤਕਾਰ।
ਡੰਡਾ ਲਿਆਉਣਾ, ਡੰਡਾ ਮਾਰਨਾ ਪਊਗਾ ਬਾਲਟੀ ਤੇ, ਡੰਡਾ ਲੈ ਕੇ ਚੱਲੀਏ। ਹਾਂਜੀ, ਕਿਹੜੀ ਸਪਰੇਅ ਆ?
ਇੱਕ ਤਾਂ ਕਰਜੇਟ ਆ, ਇੱਕ 13-045 ਆ,
ਕਰਜੇਟ। ਇੱਕ 13-045 ਹੋ ਗਈ,
ਇੱਕ ਚਮਤਕਾਰ ਆ, ਇੱਕ ਆ ਕਟਾਰਾ ਤੇਲੇ ਤੋਂ।
ਇੱਕ ਚਮਤਕਾਰ, ਇੱਕ ਕਟਾਰਾ। ਠੀਕ ਹੈ ਜੀ।
55 ਦਿਨਾਂ ਦੇ ਆਲੂ ਹੋ ਗਏ ਅੱਜ ਆਪਣੇ। 55 ਤੋਂ 60 ਦਿਨਾਂ ਦੇ, 60 ਦਿਨਾਂ ਤੱਕ ਹੋ ਗਏ ਹੋਣਗੇ।
55 ਦਿਨਾਂ ਦੇ ਆਲੂ ਹੋ ਗਏ।
55 60 ਦਿਨਾਂ ਦੇ ਆਲੂ ਬਹੁਤ ਵਧੀਆ, ਬੱਲ ਬੁੱਲ ਬਹੁਤ ਸੱਤ।
ਠੀਕ ਆ, ਠੀਕ ਆ। ਚਮਤਕਾਰ ਦਿਖਾਊ ਕੋਈ?
ਚਮਤਕਾਰ ਦਿਖਾਊਗੀ,
ਚਮਤਕਾਰ ਸਪਰੇਅ ਛਿੜਕ ਰਹੇ ਆ, ਚਮਤਕਾਰ ਦਿਖਾਊਗੀ ਕੋਈ? ਹੁਣ ਦੇਖੋ
ਚਮਤਕਾਰ ਤਾਂ ਆਲੂ ਦਿਖਾਉਣਗੇ, ਆਲੂ ਦਿਖਾਉਣਗੇ ਹੋਰ ਵੀ ਦਿਨਾਂ ਨੂੰ ਚਮਤਕਾਰ ਦਾ।
ਆਲੂ ਦਿਖਾਉਣਗੇ ਚਮਤਕਾਰ 20 ਦਿਨਾਂ ਨੂੰ। 20 ਦਿਨਾਂ ਨੂੰ ਆਪਾਂ ਬੱਲ ਬੁੱਲ ਵੱਢ ਦੇਣੀ ਆ ਬਸ ਇਹਦੀ।
ਚੰਗੀ ਤਰ੍ਹਾਂ ਘੋਲ ਲਿਓ, ਘੋਲ ਦੇ ਵਿੱਚ ਘੋਲਦੀ
ਦੇਖੋ ਆਲੂਆਂ ਦਾ ਕੀ ਨਿਕਲੂਗਾ, ਲਾਟਰੀ ਨਿਕਲੂਗੀ ਕਿ ਕੀ ਨਿਕਲੂ?
ਕਿਸਮਤ ਪੁੜੀ।
ਆਲੂ ਕਿਸਮਤ ਪੁੜੀ ਕਹਿੰਦੇ ਆ ਆਲੂਆਂ ਨੂੰ, ਕਿਸਮਤ ਪੁੜੀ।
ਇਹ ਨੀ ਪਤਾ ਥਾਰ ਨਿਕਲਿਆ ਹੋਵੇ, ਇਹ ਨੀ ਪਤਾ ਗੱਲ ਸਾਈਕਲ ਹੀ ਰਹੇ ਕੋਲੇ, ਸਾਈਕਲ ਹੀ ਰਹੇ, ਇਹ ਨੀ ਪਤਾ ਥਾਰ ਨਿਕਲਿਆ ਹੋਵੇ।
ਇਹ ਤਾਂ ਹੈ। ਤਾਂ ਆਪਣੇ ਆਲੂ ਇੱਧਰ ਖੜੇ ਆ ਕਿ ਦਿਖਾ ਕੇ ਉਹਨਾਂ ਤੁਹਾਨੂੰ ਮੈਂ। ਪਹੁੰਚਦੇ ਆਲੂ ਵਾਲੀ ਸਾਈਡ। ਆਹ ਨਿਕਲ ਗਿਆ ਰੋਡ, ਕੰਧ ਹੀ ਕੱਢਤੀ ਪਤੰਦਰਾਂ ਨੇ, ਸੜਕ ਕਾਹਦੀ ਕੱਢੀ ਆ, ਪਿੰਡ ਹੀ ਦਿਸਣੋਂ ਹਟ ਗਿਆ ਪਰਲੇ ਪਾਸੇ। ਆਹ ਆਪਣੇ ਆਲੂ ਇਹ ਦਵਾਈ ਹੋ ਗਈ ਪ੍ਰੋਪਰ ਆਪਣੀ ਮਿਕਸ। ਤੇ ਚਲੋ ਜੀ, ਹੁਣ ਪੈਪ ਲੈ ਕੇ ਇੱਧਰ ਦੀ ਇੱਧਰ ਦੀ। ਹਾਂ, ਚੱਪਲਾਂ ਲਾਤੀਆਂ ਆਪਾਂ ਤੇ ਹੁਣ ਚੱਲ ਪਈ ਆਪਣੀ ਵਾਰੀ। ਚਲੋ ਜੀ, ਭੱਜ ਲਓ ਖਿੱਚ ਕੇ ਪਾਈਪ ਕਰੋ ਦੁਬਾਰਾ, ਫੇਰ ਹੀ ਲੱਗੂਗੀ ਇਹ। ਬਾਪੂ ਨੇ ਪਤਾ ਨੀ ਕੀ ਬਾਜ ਮਾਰਤੀ ਸੀ।
ਇਹਦੇ ਵਿੱਚ ਜੋੜ ਆਊਗਾ ਇੱਕ, ਉਹ ਨੱਕੇ ਤੋਂ ਗਾਂਹ ਹੋਊ, ਗਾਂਹ ਵਾਲੇ ਨੱਕੇ ਕੋਲ ਹੋਊਗਾ, ਫਿਰ ਪੈਪ ਪੂਰੀ ਆ ਜਾਊਗੀ।
ਹੂੰ
ਆਹ ਜੋੜ ਇਹਦਾ, ਆਹ ਜੋੜ ਆ, ਤੇ ਉਹ ਗਾਂਹ ਵਾਲੇ ਨੱਕੇ ਕੋਲ ਕਰ ਦੂਗਾ, ਖਿੱਚ ਲਓ ਥੋੜੀ ਹੋਰ ਤਾਂ ਪੈਪ ਪੂਰੀ ਆ ਜੂ।
ਹਾਂ
ਐ ਨੂੰ ਚੱਲ, ਐ ਨੂੰ ਚੱਲ ਤੂੰ, ਆਹ ਬਸ ਆ ਜੋੜ ਫੜ।
ਬਸ ਕਰ ਬਾਪੂ ਨੂੰ।
ਖੜੇ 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 ਖੜੇ, ਖਿੱਚ ਲਈ ਥੋੜਾ ਜਿਹਾ। ਬਸ
ਇਹਦਾ ਫਿਰ ਇਧਰੋਂ ਫੜ ਕੇ ਅੱਗੇ ਨਿੱਬੂ।
ਬਾਹ ਬਾਹ ਉਹ ਤੇ ਆ ਗਈ ਪੈਪ ਪੂਰੀ।
ਹਾਂਜੀ ਹਾਂਜੀ, ਕਰ ਦੂੰਗਾ ਜੀ। ਤਾਂ ਇਸ ਤਰ੍ਹਾਂ ਜਾਂਦੀ ਆਪਣੀ ਪੈਪ ਖਾਲ ਦੇ ਵਿੱਚ ਦੀ। ਤਾਂ ਖੜ ਜਾ ਇੱਕ ਮਿੰਟ, ਵਲ ਪੈ ਗਿਆ ਹੁਣ ਤੇ। ਚੱਲ ਛੱਡ ਦੇ ਪੈਪ ਨੂੰ। ਹਾਂ, ਤਾਂ ਫੋਨ ਆ ਗਿਆ ਜੀ। ਅੱਜ ਤਾਂ ਕੰਪਨੀ ਵਾਲੇ ਨਾ ਬਹੁਤ ਤੰਗ ਕਰ ਰਹੇ ਹੈਗੇ। ਮੈਂ ਇਹਨਾਂ ਦੀ ਗੱਲ ਸੁਣ ਲਾ। ਲੈ ਭੈਣ ਚੋਦ, ਰੀਚਾਰਜ ਵਾਲੇ ਹੈਗੇ, ਦੱਸ ਵੀ ਤੁਸੀਂ ਆ ਚਾਹੁੰਦੇ, ਅਸੀਂ ਆਪੇ ਕਰ ਲਾਂਗੇ, ਹੈ ਕਿ ਨਹੀਂ?
ਬੰਦਾ ਨੂੰ ਲੈ
ਲੈ ਜੀ ਖਿੱਚ ਕੇ। ਕਿਉਂ ਬਈ, ਕਿਵੇਂ ਆ? ਬਸ ਠੰਡ ਬਹੁਤ ਜ਼ਿਆਦਾ ਸੀ ਨਾ ਅੱਜ, ਬਾਹਲੀਆਂ ਤਸੱਲੀਆਂ ਕਰਾਈਆਂ ਤਾਂ ਮਸਾਂ ਹੀ ਗਏ ਹੈਂ। ਬਈ ਅੱਜ ਤਾਂ ਨਾ ਮਸਾਂ ਹੀ ਗਏ ਡੰਪ ਤੇ ਯਾਰ, ਇੰਨੀ ਜ਼ਿਆਦਾ ਠੰਡ ਸੀ, ਤਸੱਲੀਆਂ ਕਰਾ ਤੀਆਂ।
ਵੀ ਨਹੀਂ ਪੈਂਦੀ।
ਆਈ ਇਹ ਗੱਲ
ਪੱਕੀ ਗੱਲ ਆ ਜਮਾ।
ਕਿਵੇਂ ਕਿਵੇਂ, ਦੁਬਾਰੇ ਦੱਸ ਫਿਰ।
ਉਹ ਕਹਿੰਦਾ ਆਲੂ ਐਤਕੀ ਵਧੀਆ ਖੜਾ। ਮੈਂ ਕਿਹਾ ਕਿਹੜੇ ਸਾਲ ਮੰਦਾ ਹੋਵੇ, ਉਹ ਸਾਲ ਕਾਹਨੂੰ ਬਿਮਾਰੀ ਪੈਂਦੀ ਇਹਨਾਂ ਨੂੰ।
ਨਹੀਂ ਪੈਂਦੀ, ਇਹ ਤਾਂ ਹੈ। ਅੱਜ ਪੂਰੇ ਪੂਰੇ ਵਧੀਆ ਖੜਿਆ ਐਤਕੀ ਸਾਲ ਹਨਾ।
ਐਤਕੀ ਪੂਰੇ ਵਧ ਗਿਆ।
ਹਾਂ, ਕੋਈ ਕੁਛ ਨਹੀਂ ਹੋਇਆ।
ਪਾਣੀ ਹੋਰ ਲਾ ਦਈਏ ਹਨਾ? ਪਾਣੀ ਤਾਂ ਲਾ ਦੇ।
ਪਾਣੀ ਤਾਂ ਲਾਈ ਰੱਖੋ, ਕਹਿੰਦੇ ਪਾਣੀ ਨਾਲ ਹੀ ਜਾਊਗਾ। ਪਤਲਾ ਪਤਲਾ ਫੇਰ ਹੀ ਰੱਖੇ ਕਹਿੰਦੇ ਪਾਣੀ ਨਾਲ। ਲਓ ਜੀ, ਹੁਣ ਆਪਾਂ ਕਰਾ ਦਈਏ ਸਪਰੇਅ।
ਬੱਲ ਦੇਖ ਤੂੰ ਕਿੰਨੇ ਕਿੰਨੇ
ਬੱਲ ਦੇਖ,
ਚਮਤਕਾਰ ਪਾਉਣ ਦੇ ਵਿੱਚ।
ਚਮਤਕਾਰ ਪਾਤਾ। ਹਾਂ, ਦਿਖਾਊ ਕਹਿੰਦਾ ਚਮਤਕਾਰ ਐਤਕੀ। ਚਮਤਕਾਰ ਵੀ ਪਾਤਾ, ਸਾਰਾ ਕੁਝ ਪਾਤਾ ਇਕੱਠਾ ਕਰਕੇ। ਲਓ ਜੀ, ਆਪਣੀ ਸਪਰੇਅ ਆ ਜਿਹੜੀ ਉਹ ਹੋ ਗਈ ਤੇ ਹੁਣ ਅਸੀਂ ਚੱਲੇ ਆ ਤੇ ਗਾਂਹ ਵਾਲੇ ਬਲੌਗ 'ਚ ਮਿਲਦੇ ਆ। ਅੱਜ ਦਾ ਬਲੌਗ ਇੱਥੇ ਹੀ ਖਤਮ ਕਰਨ ਲੱਗੇ ਆਪਾਂ।